ਏਦੇ ਵਰਗਾ ਹੋਰ ਨਹੀਂ ਹੋਣਾ, ਏਦੇ ਵਰਗਾ ਹੋਰ ਨਹੀਂ ਹੋਣਾ। ਓ ਮੁਰਸ਼ਦ ਮੇਰਾ ਸਬ ਤੋਂ ਸੋਹਣਾ ਤੇ ਏਦੇ ਵਰਗਾ
ਹੋਰ ਨਹੀਂ ਹੋਣਾ, ਏਦੇ ਵਰਗਾ ਹੋਰ ਨਹੀਂ ਹੋਣਾ, ਏਦੇ ਵਰਗਾ ਹੋਰ ਨਹੀਂ ਹੋਣਾ। ਕਾਸ਼ੀ ਕਹਿ ਰਿਹਾ ਹੈ, ਮੁਰਸ਼ਦ ਮੇਰਾ ਸਭ ਤੋਂ ਸੋਹਣਾ, ਇਹਦੇ ਵਰਗਾ ਹੋਰ ਨਹੀਂ ਹੋਣਾ। ਕੌਣ ਕੌਣ ਮੰਨਦਾ ਇਸ ਗੱਲ ਨੂੰ? ਮੰਨਦੇ ਹੋ? ਮੰਨਦੇ ਹੋ ਤੁਸੀਂ? ਵਜਾਓ ਤਾੜੀਆਂ ਆਪਣੇ ਆਪਣੇ ਪੀਰ ਦੇ ਨਾਮ ਲਈ, ਜ਼ੋਰਦਾਰ ਤਾੜੀਆਂ। ਇਹਦੇ ਵਰਗਾ ਹੋਰ ਨਹੀਂ ਹੋਣਾ, ਉਹਦੇ ਵਰਗਾ ਹੋਰ ਨਹੀਂ ਹੋਣਾ। ਹਾਂ, ਤਾੜੀ ਵੱਜਦੀ ਰਹਿਣੀ ਚਾਹੀਦੀ ਹੈ। ਲੈਵਲ ਦੋ ਜਰਾ ਮਾਈਕ ਦਾ, ਕਾਕੇ, ਮਨੀਟਰਾਂ 'ਚ ਦੇ ਇੱਥੇ। ਸੋਹਣੇ ਬਹੁਤ ਹੈ, ਸਭ ਨੂੰ ਸਭ ਦੇ ਸੋਹਣੇ ਮੁਬਾਰਕ ਹੈ। ਸੋਹਣੇ ਦੁਨੀਆ ਤੇ ਭਾਵੇਂ ਹੋਣ ਲੱਖਾਂ, ਸਾਡੇ ਬਾਪੂ ਦਾ ਵੱਖਰਾ ਨੂਰ ਏ। ਉਹ ਖਾਲੀ ਝੋਲੀ ਮੁਰਾਦਾਂ ਨਾਲ ਭਰੀ ਜਾਂਦਾ, ਐਸਾ ਲਾਸਾਨੀ ਮੇਰਾ ਹਜ਼ੂਰ ਏ। ਆਪਣੀ ਰਹਿਮਤ ਦੀ ਮਾਰੇ ਸੱਟ ਐਸੀ, ਦੁੱਖ ਕਰ ਦਿੰਦਾ ਚਕਨਾ ਚੂਰ ਏ। ਓਏ ਅਸੀਂ ਦੁਨੀਆ ਦੇ ਨਸ਼ੇ ਤੋਂ ਕੀ ਲੈਣਾ, ਸਾਨੂੰ ਗੌਸ ਪਾਕ ਦੇ ਇਸ਼ਕ ਦਾ ਸਰੂਰ ਏ। ਇਹਨਾਂ ਦਾ ਚਿਹਰੇ ਦਾ ਨੂਰ ਹੀ ਐਸਾ। ਰੰਗਾਂ ਤੇ ਨਾ ਜਾਇਓ, ਇਹਨਾਂ ਦੀ ਕਿਰਪਾ ਵੱਲ ਜਾਇਓ। ਮੈਂ ਉਹ ਸ਼ੇਰ ਜ਼ਰੂਰ ਬੋਲਦਾ ਹੁੰਦਾ, ਉਹ ਇਸ ਕਰਕੇ।